Evergreen.
Hello friends, good morning to my YouTube channel. So friends, ਅੱਜ ਅਸੀਂ ਹੋ ਰਹੇ ਸੀ ਬੋਰ, ਸੋ ਅਸੀਂ ਆਏ ਅੱਜ ਅੰਬੀਆਂ ਤੋੜਨ।
Good afternoon friend.
ਅੰਬੀਆਂ ਖਾਵਾਂਗੇ ਸ਼ਾਮ 'ਚ ਬਹਿ ਕੇ। ਮੈਂ ਵਾਂ, ਮੇਰੇ ਨਾਲ ਮੇਰੇ ਮਾਮੂ ਦੇ ਦੋ ਕਜ਼ਨ ਆ ਔਰ ਇੱਕ ਆ ਬਾਂਦਰ ਸ਼ਾਹਿਲ, ਇੱਧਰ ਵੇਖ ਵੇ।
Sahil
ਸੋ ਹੁਣ ਫਰੈਂਡਸ, ਅਸੀਂ ਜਾ ਰਹੇ ਹਾਂ ਅੰਬੀਆਂ ਤੋੜਨ। ਅੰਬੀਆਂ ਤੋੜ ਕੇ ਖਾ ਕੇ ਤੁਹਾਨੂੰ ਦੱਸ- ਦੱਸਾਂਗੇ ਕਿ ਕਿਵੇਂ ਅਸੀਂ ਇੰਜੋਇਮੈਂਟ ਕਰਦੇ ਹਾਂ ਔਰ ਕਿਵੇਂ ਦੀਆਂ ਅੰਬੀਆਂ ਅਸੀਂ ਪਹਿਲਾਂ ਫਾਈਂਡ ਆਊਟ ਕੀਤੀਆਂ ਵਾ।
guys ਖਾ ਲਓ ਅੰਬ। ਗਾਇਸ, ਅੰਬ ਖਾ ਲਓ।
ਚਲੋ ਫਰੈਂਡਸ, ਦੱਸਦੇ ਹਾਂ ਹੁਣ। ਚਲੋ ਚਲੋ, ਕਿੰਨੇ ਚੜਨਾ ਉੱਤੇ?
ਮੈਂ ਚੜਦਾ ਉੱਤੇ।
ਹੁਣ ਗਾਇਸ पहले नहीं, पहले हमारे जोश जाएंगे। आओ जोश भाई, चलो
ਸਾਰੇ ਉੱਤੇ ਚੜ੍ਹਦੇ ਇੱਕ ਇੱਕ ਕਰਕੇ।
चलो जोश भैया, जोश भैया, हमारे जोश भैया जा चुके हैं। अब हमारे मोटे भैया की बारी है। चलो बाय।
ਇਹ ਜ਼ਿਆਦਾ ਮੋਟਾ ਵਾ।
ਹੁਣ ਦਰਖਤ ਵੀ ਥੱਲੇ ਆਏਗਾ ਨਾਲ ਹੀ। ਚੱਲ ਚੱਲ, ਅੰਬੀ ਆਏ ਨਾ ਆਏ, ਤੂੰ ਚੱਲ। ਕਿਹੜੀ ये ये देखो, मेरी हाइट के कितने फायदे हैं, मुझे ਅੰਬੀ ਲੱਥ नहीं रही।
ਅੰਬੀ ਹੈ ਕਿੱਥੇ ਲੱਭੇ ਸੀ?
ये देखो भाई, इधर आओ ना।
ਕਿੱਥੇ? ਆਓ ਇਹਨੇ ਹਾਈ ਸਾਹਮਣੇ।
ਓਏ ਓਏ ਓਏ,
भाई वो नहीं, वो देखो, उसे कैप्चर करो।
ਉੱਪਰ ਕਰ ਹੱਥ।
ਉਧਰ ਦੇਖੋ।
ਆਓ ਇੱਧਰ।
ਅੰਬੀਆਂ ਕਿੱਥੇ ਆ?
ਹਾਂ ਹਾਂ ਹਾਂ।
ਅੰਬੀਆਂ।
भाई, हमें तो आम के ऊपर चढ़ने की जरूरत नहीं है। ਇਹਨੂੰ ਉਹ ਸਰਜਨ ਖਿੱਚੀਏ ਉਧਰੋਂ ਫੜਦਾ ਸੂਰਜ। ਸੂਰਜ ਫੜ ਉਧਰੋਂ ਕੱਲਾ ਤੂੰ। ਮੋਟੇ ਆ ਤੋ ਜੋ ਤੂੰ ਯਾਰ ਥੱਲੇ ਇੱਕ ਮਿੰਟ।
ਚੱਲ ਚੱਲ, ਖਿੱਚ ਖਿੱਚ, ਮੈਂ ਤੋੜਨਾ ਵਾ।
ਓਏ ਫੜ ਲਾ ਬੂਟਾ, ਫੜ ਲਾ ਉਤੋਂ ਇੱਕ ਉਹ ਫੜ ਲਾ, ਤੋੜ ਸਾਰੇ ਲਵਾਂਗੇ।
ਥੱਲੇ ਤੇ ਕਰ ਇਹਨੂੰ।
ਬਹਿ ਜਾ, ਬਹਿ ਜਾ ਮੋਟੇ, ਬਹਿ ਜਾ, ਲਮਕ ਜਾ।
ਮੋਟੇ ਲੰਮ।
ਚੱਲ ਫੜ ਲਾ ਹੁਣ।
ਚੱਲ ਚੱਲ।
ਇਹਦੇ ਟੂਨ ਲਾ ਦੀ।
ਐਵੇਂ ਤੂੰ ਲਾ ਦੀ। ਚੱਲ ਹਾਂ ਕਰ ਕਰੋ ਥੱਲੇ। ਆ ਗਿਆ, ਆ ਗਿਆ, ਆ ਗਿਆ। ਇੱਕ ਹੋਰ, ਇੱਕ ਹੋਰ, ਇੱਕ ਫੇਰ ਚੱਲ। ਇਹ ਚੱਲ ਚੱਲ ਵੀ।
ਆਈ।
ਇਹ ਓ ਸ਼ਾਬਾਸ਼ ਬੱਚਿਓ।
ਚੱਲ ਇੱਕ ਮੇਰੀ।
आज पहले चेक करेंगे गाइस, फिर बाद में तोड़ेंगे। और
ਪਹਿਲਾਂ ਅਸੀਂ ਚੈੱਕ ਕਰਨੀਆਂ ਵਾ ਵੀ ਮਿੱਠੀਆਂ ਵਾ, ਖੱਟੀਆਂ ਵਾ, ਕਿੱਦਾਂ ਦੀਆਂ, ਫਿਰ ਅਸੀਂ ਖਾਵਾਂਗੇ ਅੱਗੇ।
ਲੈ ਇੱਕ ਮੇਰੀ। ਉਹ ਜੋ ਸ਼ਾਹ ਤੋਂ ਲੱਗ ਗਿਆ
गाइस, ये हमारे बुजुर्गों ने हमें ये तरीका सिखाया हुआ है।
ਆਈ ਫੜ।
ਡੈਡੀ। ਇਹ ਦੇਖੋ। ਡੈਡੀ।
ਆਈ ਫੜ ਇਹਨੂੰ।
गाइस, ये मैं हूँ और ये मेरी वाइफ है।
ਪਾਏ ਜ਼ਿਆਦਾ ਮੋਟੀ ਆ।
प्रेग्नेंट है मैं।
ਖਾਣਾ ਵੀ ਕਰ ਮਾਸਾ ਖਾ, ਦੰਦ ਨਾ ਤੜਾ ਲਈ।
ਗਾਇਸ, ਆਪਣੀ ਆਪਣੀ ਸਾਫ਼ ਕਰੋ ਤੇ ਖਾਓ। ਇੱਥੇ ਲੂਣ ਪਾਓ, ਇੱਥੇ ਲਓ ਸੀਟ ਦੋ।
ਉਹ ਖਾ ਵੀ ਗਈ।
ਤੇ ਰੱਖ ਲੈ, ਮੈਂ ਤੋੜੀਆਂ।
ਤੂੰ ਅਜੇ ਤੋੜ, ਤੂੰ ਅਜੇ ਹੋਰ ਤੋੜ।
ਡੰਡਾ ਫੜਾਈ ਇੱਕ, ਡੰਡਾ ਫੜਾਈ। ਫੜਾਈ ਇੱਕ ਡੰਡਾ।
ਰੱਖ ਇੱਥੇ ਲੂਣ ਰੱਖ।
ਡੰਡਾ ਫੜਾਈ ਇੱਕ।
ਲੂਣ ਲੈ ਕੇ ਆਓ ਬਾਈ। हमारी नमक वाली गाड़ी उधर जा रही है।
ਫੜਾਈ ਡੰਡਾ। ਫੜਾਈ ਡੰਡਾ ਮੈਨੂੰ ਇੱਕ।
ਡੰਡਾ ਤੇ ਵੇ ਫਰਾਉਂਦਿਆ।
ਉਹ ਡੰਡਾ ਹੈਗਾ ਇੱਧਰ, ਇੱਧਰ ਮੈਂ ਝਾਸ ਨਾ ਵੇਖਣੀਆਂ ਮੋਟੀਆਂ ਈ।
ਗਾਈਆਂ ਇੱਧਰ ਆ।
ਡੰਡਾ।
ਲੂਣ ਲੈ ਕੇ ਆ ਇੱਧਰ ਯਾਰ।
ਚਾਰ ਤੇ ਮੈਂ ਉੱਪਰ ਵੀ ਜਾਊਂਗਾ।
ਕੁਛ ਨਹੀਂ ਹੁੰਦਾ, ਪਤਾ ਸੀਟ ਤੇ।
ਫਰੈਂਡਸ, ਹੁਣ ਅਸੀਂ ਵੇਖਦੇ ਹਾਂ ਕਿਵੇਂ ਦਾ ਟੇਸਟ ਇਹਦਾ। ਤੁਹਾਨੂੰ ਤੁਹਾਨੂੰ ਨਹੀਂ ਹੈਗਾ ਇਹਨੂੰ।
ਨੈਚੁਰਲ ਚੀਜ਼ਾਂ ਤੋਂ ਹੀ ਦੀਆਂ ਨਹੀਂ ਬਾਬੇ। ਫਰੈਂਡਸ, ਆ ਵੇਖੋ ਇਧਰ ਨਮਕ ਪੈ ਕੇ
ਮੁੜੀ ਚੜਨਾ ਹੀ ਪੈਣਾ ਫਿਰ ਉੱਪਰ।
ਪੂਰੀ ਤਿਆਰ ਬਰ ਤਿਆਰ ਨਮਕ ਇਹ ਮੇਰੇ ਮੂੰਹ 'ਚ।
ਇੱਥੇ ਪਾਸ ਹੋ ਜਾ।
ਫੜਾ ਦੇ ਡੰਡਾ ਇੱਕ ਮੈਨੂੰ। ਇਹ ਟੁੱਟਣ ਨਹੀਂ ਦੇ ਫੜਾਵਾ।
Guys, so sweet.
ਓਏ, ਮੈਂ ਜੇ ਉੱਪਰ ਉੱਥੇ ਚਲ ਗਿਆ ਨਾ।
ਉਹ ਬਸ।
Guys, so sweet.
Guys, ਅੰਬੀ ਨਹੀਂ ਹੈ, ਰਸਗੁੱਲੇ ਹੈ।
ਮੈਨੂੰ ਡੰਡਾ ਫੜਾ, ਮੈਨੂੰ ਡੰਡਾ ਫੜਾ ਦੇ। ਡੰਡਾ ਕਿੱਥੋਂ ਫੜਾਵਾਂ? ਫੜਾ ਦੇ ਨਾ, ਫੜਾ ਦੇ ਡੰਡਾ ਮੈਨੂੰ ਕੋਈ।
ਗਾਈਏ ਬੜਾ ਮਜ਼ਾ ਆਉਂਦਾ ਖਾਣ ਦਾ।
ਤੇ ਮੈਂ ਜੇ ਲਾਵਾਂ ਤਾਂ ਫਿਰ ਅਸੀਂ
ਉਦਾਂ ਤਾਂ ਮੈਂ ਪੈਕਟ ਲਿਆਉਣਾ ਲੂਣ ਦਾ, ਉਹ ਖਾ।
ਮੈਂ ਇਹਨਾਂ ਨੂੰ ਪੁੱਛ ਲਾ ਘਰੋਂ ਆਉਣ ਲੱਗੇ ਕੀ ਕਿਹਾ ਸੀ।
ਵੇਖੋ ਫਰੈਂਡਸ, ਕਿੰਨਾ ਲੂਣ ਖਾਣ ਡਈ ਆ।
ਮੈਂ ਫੋਟੋ ਲਿਆ। ਲਿਆਵਾਂ?
ਲਓ ਜੀ ਫਰੈਂਡਸ, ਅਸੀਂ ਅੰਬੀ ਖਾ ਲਈ ਜੋ।
ਲਿਆਵਾਂ ਇੱਕ ਹੋਰ?
ਇੱਕ ਤਾਂ ਅੰਬੀ ਅਸੀਂ ਹੋਰ ਤੋੜਾਂਗੇ।
ਹੈਂ? ਉਹ ਮਾਂ, ਇੱਧਰ ਬੜੀਆਂ ਲੱਗੀਆਂ ਈ ਓ। ਹਾਂ, ਡੰਡਾ ਫੜਾਈ ਇੱਕ ਮੈਨੂੰ, ਫੜਾ ਦੇ ਬਾਹਰ ਡੰਡਾ। ਉਹ ਗੱਲਾਂ ਨਾ ਨਾ ਕਰ। ਘੈਂਟ ਬਣੀ। ਉਹ ਮੈਨੂੰ ਡੰਡਾ ਫੜਾ ਇੱਕ।
ਕੀ ਕਹਿਣਾ?
ਉਹ ਡੰਡਾ ਤਾਂ ਫੜਾ ਦੋ।
ਖਾਣਾ ਵੀ ਕਰ ਮਾਸਾ ਖਾ, ਦੰਦ ਨਾ ਤੜਾ ਲਈ।
ਗਾਇਸ, ਆਪਣੀ ਆਪਣੀ ਸਾਫ਼ ਕਰੋ ਤੇ ਖਾਓ। ਇੱਥੇ ਲੂਣ ਪਾਓ, ਇੱਥੇ ਲਓ ਸੀਟ ਤੇ।
ਤੇ ਮੇਰੇ ਵਾਸਤੇ ਰੱਖ ਲੈ, ਮੈਂ ਤੋੜੀਆਂ।
ਉਹ ਖਾ ਵੀ ਗਈ। ਤੂੰ ਅਜੇ ਤੋੜ, ਤੂੰ ਅਜੇ ਹੋਰ ਤੋੜ।
ਡੰਡਾ ਫੜਾਈ ਇੱਕ, ਡੰਡਾ ਫੜਾਈ। ਫੜਾਈ ਇੱਕ ਡੰਡਾ।
ਰੱਖ ਇੱਥੇ ਲੂਣ ਰੱਖ।
ਡੰਡਾ ਫੜਾਈ ਇੱਕ।
ਲੂਣ ਲੈ ਕੇ ਆਓ ਬਾਈ, ਹਮਾਰੀ ਨਮਕ ਵਾਲੀ ਗਾੜੀ ਉਧਰ ਜਾ ਰਹੀ ਹੈ।
ਫੜਾਈ ਡੰਡਾ। ਫੜਾਈ ਡੰਡਾ ਮੈਨੂੰ ਇੱਕ।
ਡੰਡਾ ਤੇ ਵੇ ਫਰਾਉਂਦਿਆ।
ਉਹ ਡੰਡਾ ਹੈਗਾ ਇੱਧਰ, ਇੱਧਰ ਮੈਂ ਝਾਂਸ ਨਾ ਵੇਖਣੀਆਂ ਮੋਟੀਆਂ ਈ ਓ।
ਗਾਈਆਂ ਇੱਧਰ ਆ।
ਡੰਡਾ।
ਲੂਣ ਲੈ ਕੇ ਆ ਇੱਧਰ ਯਾਰ।
ਯਾਰ, ਤੇ ਮੈਂ ਉੱਪਰ ਵੀ ਜਾਊਂਗਾ।
ਬਾਬੇ, ਅਸੀਂ ਆ ਟੱਪ ਨੂੰ ਪਹਿਲੇ ਭਰ ਲਾਂਗੇ ਲੂਣ ਨਾਲ। ਸਰਫ ਸਰਫ ਪੈ ਗਈ ਜੀ ਤੇ ਅੱਧਾ ਪਹਿਲੇ ਚੱਕ ਕਰਾਂਗੇ।
ਬਸ ਕਰ।
ਤੇਰਾ ਭਲਾ।
ਕਿੱਦਾਂ ਲੱਗਾ ਟੇਸਟ?
ਮੇਰੀ ਫੋਟੋ ਲਿਆ।
ਹੈ ਵੇ?
ਨਾਈਸ, ਕ੍ਰਿਸਪੀ।
ਮੂੰਹ ਮਾਰਨਾ ਗਈ ਵਾਂਗੂ ਚੰਗੀ ਤਰ੍ਹਾਂ ਖਾ ਲਾ। ਸਾਡਾ ਤੀਜਾ ਬਾਂਦਰ ਉੱਤੇ ਚੜਿਆ ਜੀ। ਚੱਲ ਆਇਆ ਤੂੰ ਵੀ ਥੱਲੇ।
ਹੂੰ ਚੱਲ ਸਾਲਾ ਆਹ ਪੱਤੇ ਜੇ ਨਾ, ਪੱਤਿਆਂ ਤੇ ਬੜੀ ਮੁਸ਼ਕਲ ਆ।
ਪਾਲਣ ਹਾਰ ਸਾਡਾ।
ਹਾਂ।
ਪਾਲਣ।
ਇੱਥੋਂ ਮੈਂ ਉਤਰਨ ਲੱਗਾ ਸੀ, ਮੈਨੂੰ ਫੜ ਲਿਆ।
ਮਾਰ ਮਾਰ ਦੇ ਛਾਲ।
ਫੜ ਲਾ ਬੋ, ਮਾਊਂਟ ਐਵਰੈਸਟ ਤੋਂ ਉਤਰਨੇ ਆ।
ਤੇਰਾ ਭਲਾ।
ਲੈ।
ਪਾਜ।
ਲੈ ਮੈਂ ਚੜ੍ਹ ਤੋਂ ਉੱਪਰ ਵੀ ਜਾਊਂ, ਉਹ ਉੱਥੇ ਚੜ੍ਹ ਜਾਊਂਗਾ ਮੈਂ।
ਤੋੜੀ ਹੂੰ
ਉਹ ਮੈਂ ਉਹ ਉੱਥੇ ਚੜ੍ਹ ਜਾਊਂਗਾ।
ਵੇਖੋ ਫਰੈਂਡਸ, ਇੱਥੇ ਕਿੰਨੀਆਂ ਅੰਬੀਆਂ ਲੱਗੀਆਂ ਹੋਈਆਂ ਵਾ।
ਓਏ ਮਿੱਠੀ ਖਾ ਅੰਬੀ, ਇੱਧਰ ਆ, ਮਿੱਠੀ ਖਾਈਏ।
ਮੈਨੂੰ ਦੇ ਵੀ, ਮੈਨੂੰ ਵੀ ਦੇ ਯਾਰ।
ਖਾਓ ਤੁਸੀਂ, ਮੈਂ ਨਹੀਂ ਹੁਣ ਖਾਣੀ।
ਕੋਈ ਘਰ ਜਾ ਕੇ ਚਟਨੀ ਬਣਾਵਾਂਗਾ।
ਤੇ ਦਵਾਂ ਦੀ ਚਟਨੀ ਬਣਾ ਕੇ ਚਲਾਓ ਯਾਰ।
ਗਾਇਸ
ਖਾਣੀ ਆ?
ਹਾਂਜੀ ਭਾਜੀ।
ਭਾਈ ਦੇ
ਲੂਣ ਫੜਾ, ਲੂਣ ਕਿੱਥੇ?
ਲੂਣ ਨਾਲ
ਦੋ ਪਰ ਮੈਨੂੰ ਇਹਨਾਂ ਕਿਹੜੀ ਮਿੱਠੀ।
ਗਾਇਸ ਗਾਇਸ
ਗ੍ਰੀਨ ਮੈਂਗੋ ਮੋਰ ਜੋਸ਼
ਦੇ ਦੇ।
ਤੇਲੀ ਗਿੱਟ ਕਾ।
ਬੜੀ ਵੀਡੀਓ ਇਹਨੂੰ ਗਿਟਕ
ਮੇਰੇ ਲਈ ਮੈਂ ਲੈ ਆਈਆਂ।
ਉਹੀ ਸਬਸਕ੍ਰਾਈਬਰ ਲਓ, ਸਬਸਕ੍ਰਾਈਬਰ ਪਹਿਲਾਂ ਤੁਹਾਡੇ ਲਈ
ਮਿਲੀ ਹੈ ਇਹਦੇ
ਅੱਧੀ ਦੇ ਦੇ।
ਯਾਦ ਹੈ ਜੀ।
ਸਬਸਕ੍ਰਾਈਬਰ ਵਾਸਤੇ,
ਕਿਟਕੇ ਕਿਤੇ ਕੋ ਮੇਰਾ ਵਿਆਹ ਕਿੱਧਰ ਨੂੰ ਹੋਊ?
ਸਬਸਕ੍ਰਾਈਬਰ ਵਾਸਤੇ ਸਪੈਸ਼ਲ ਲਿਆਂਦੀ ਜੀ ਮੈਂ ਅੰਬੀ।
ਚਲ ਬਾਨਾ ਆਪਣੇ ਸਬਸਕ੍ਰਾਈਬਰ ਮੇਨ ਵਾ।
ਹੋ ਗਿਆ।
ਵੀਡੀਓ ਇਹਦੇ ਕੋ ਖਾਂਦੇ ਨਹੀਂ ਇਹਦੇ। ਇੱਧਰ ਵੇਖੋ ਪੁਰਾਣੀਆਂ ਖੁਰਾਕਾਂ ਜਿਹੜੀਆਂ ਲੱਗੀਆਂ ਜੇ। ਬੜੀ ਵੀਡੀਓ ਤੇ ਮਾਸਾ ਕੇ ਲੂਣ ਪਾ ਕੇ ਉੱਤੇ ਫੂਕਾ ਮਾਰਨ ਡੈ ਪੈਂਦੇ ਜੇ। ਤੇ ਇੱਧਰ ਵੇਖਿਓ ਬਾਬੇ ਹੁਣ ਜਦੋਂ ਅੰਦਰ, ਇੱਧਰ ਵੇਖਿਓ ਜਦੋਂ ਬਾਬੇ ਉਹ ਪਾਈਆ ਨਮਕ ਅੰਦਰ ਗਿਆ ਤੇ ਫਿਰ ਵੇਖਿਓ ਕੀ ਬਣਦਾ ਅੰਬੀ ਦਾ।
ਤੈਨੂੰ ਮੈਂ ਪੈਕਟ ਲਿਆਂਦਾ ਤੈਨੂੰ ਟਾਟਾ ਸਾਲਟ ਦਾ, ਤੈਨੂੰ ਟਾਟਾ ਸਾਲਟ ਦਾ ਪੈਕਟ ਆ ਇਹਦੇ ਘਰ ਇੱਧਰ।
ਗਾਇਸ ਠੱਟੀਆਂ
ਉੱਪਰ ਮੈਂ ਤੇਰੇ ਕਹਿ ਨਹੀਂ ਹੇ ਤੋ ਜਾ।
ਗਾਇਸ ਦਾ ਲੂਣ ਪਿਆ ਇੱਥੇ ਵੇਖ ਲਓ, ਲੂਣ ਵੀ ਅਸੀਂ ਬਣਾਇਆ ਜੇ ਘਰ।
ਸੋ ਫਰੈਂਡ, ਸਾਡੀਆਂ ਅੰਬੀਆਂ ਮੁੱਕ ਚੁੱਕੀਆਂ ਵਾ, ਹੁਣ ਦੂਜਾ ਰਾਉਂਡ ਇਹਦਾ ਵਾ। ਪਹਿਲਾਂ ਵਾਰੀ ਜੋਸ਼ ਦੀ ਸੀ, ਹੁਣ ਇਹਦੀ ਆ, ਫਿਰ ਇਹਦੀ ਵਾਰੀ ਆਊਗੀ ਵੱਡੇ ਬਾਂਦਰ ਦੀ। ਚਲੋ ਨਿੱਕਾ ਬਾਂਦਰ ਤੂੰ ਬੜਿਆ ਹੋਇਆ ਹੁਣ।
ਤੇ ਫਿਰ ਸਾਰਿਆਂ ਨਾਲੋਂ ਬਾਅਦ ਚ ਜੀ ਵਾਈਟ ਲੰਗੂਰ।
ਚੱਲ ਓਏ, ਚੱਲ ਸਿੱਧੇ ਉੱਤੇ।
ਮੈਂ ਕਰਦਾ।
ਛੇਲੀ ਡੰਡਾ ਲੈ ਕੇ ਉਹਨੂੰ ਬਣਾ, ਫਿਰ ਇਹਨੇ ਚੜਨ ਉੱਤੇ।
ਜਾਓ ਇਹ ਸੋਡੇ ਲਾਵਾਂ ਤੁਹਾਡੇ, ਚਲੋ ਉੱਤੇ ਚੜੋ। ਗਾਇਸ ਉਹ ਬੰਦਾ ਸਾਡਾ ਫਰਤੀਲਾ ਜੇ ਤੇ ਆ ਸੁਸਤੀ ਮਾਰ ਜੇ ਚੌਲਾਂ ਦੀ ਪੰਡ।
ਡੰਡਾ ਫੜਾਇਆ ਵਾ ਹੁਣ।
ਵੇਖ ਲਓ ਗਾਇਸ, ਪਜਾਮਾ ਵੀ ਵਾਸਤਾ ਪਾਉਂਦਿਆ ਵੀ ਲਾ ਦੇ ਮੈਨੂੰ, ਪਰ ਨਹੀਂ, ਇਹ ਪਿਓ ਦਾ ਪੁੱਤ ਕਹਿੰਦਾ ਲਾਉਣਾ ਨਹੀਂ ਪਜਾਮਾ। ਗਾਇਸ ਮੈਂ ਉਹ ਫੈਕਟਰੀ ਤੇ ਲਾਹਨਤ ਪਾਉਂਦਾ ਜਿੰਨੇ ਇਹਦੇ ਮੇਜ਼ ਦਾ ਪਜਾਮਾ ਬਣਾਇਆ।
ਏ
ਸ਼ਨੈਲ ਚੜ ਜੋਨ।
ਮੈਨੂੰ ਡੰਡਾ ਫੜਾ ਦੇ, ਡੰਡਾ ਫੜਾ ਮੈਨੂੰ।
ਡੰਡਾ ਤੂੰ ਤੇ ਬੰਦਾ ਮਾਰਨਾ ਵਾ। ਇਹ ਤੇ ਲੂਣ ਪਾ ਥੋੜਾ
ਨਹੀਂ, ਮਤਲਬ ਮੈਂ ਅੰਬੀਆਂ ਲਾਵਾਂ
ਲਓ ਭਾਜੀ।
ਥੋੜਾ ਬਸ।
ਉੱਥੋਂ।
ਗਾਇਸ ਮੈਂ ਇਹਦਾ ਆਪਣੇ ਹਿਸਾਬ ਨਾਲ ਪੈਂਦਾ, ਜਿੰਨਾ ਮੇਰੀ ਅੰਬੀ ਤੇ ਤੁਸੀਂ ਵੇਖਿਆ ਹੀ ਕਿੱਦਾਂ ਪੈਂਦਾ ਇਹ।
ਡਿੱਗ
ਓਏ ਆ ਡੰਡਾ ਦੇਣ ਦਿਆ ਉਹਨੂੰ ਵੇਖ ਗਾਈ।
ਡੰਡਾ ਹੀ ਚਾਹੀਦਾ ਵਾ।
ਓਏ ਇਹ ਡੰਡਾ ਨੀ ਕਿਸੇ ਕੰਮ ਦਾ ਜਿਹੜਾ ਇਹ ਫੜਾਉਣ ਦਿਆ। ਡੰਡਾ ਮੈਂ ਇੱਕੋ ਹੀ ਲਾਉਣਾ, ਵੇਖੀਏ ਤੂੰ ਸਿਰ ਅੜਗਾ ਫੜੀ ਯਾਰ।
ਚੱਲ ਲੈ ਕੇ ਦੇ ਡੰਡਾ ਇਹਨੂੰ।
ਇੱਥੇ ਕਿਤੇ ਪਿਆ ਨੂੰ।
ਪਿਆ ਕਿੱਥੋਂ ਆ?
ਤੋੜ ਲਾ।
ਲੱਭਣਾ ਪੈਂਦਾ ਵਾ।
ਤੋੜ ਲਾ।
ਪਰ ਮੈਂ ਜਾਣਾ ਨਹੀਂ ਯਾਰ ਉਧਰ ਥੱਲੇ ਨੂੰ, ਤੂੰ ਚੱਲ ਜਾ ਤੇ ਫੋਟੋ ਆ।
ਉਹ ਸੌ ਕੀ ਤੋਂ
ਉਹ ਰਾਹ ਦੱਸ ਮਾੜਾ ਜਿਹਾ ਤੂੰ।
ਉਹ ਇੱਥੇ ਨਹੀਂ, ਉਹ ਇੱਥੇ ਉਹ।
ਪਰ ਉਹ ਤੁਹਾਨੂੰ ਅੰਬੀ ਅੰਬੀ ਲਾ ਕੇ ਦੱਸਾਂ ਪਹਿਲੇ। ਗਾਇਸ ਗਾਇਸ ਵੇਖੋ ਹੁਣ ਆਪਣੇ ਵੀਰ ਦਾ ਨਿਸ਼ਾਨਾ ਤੇ ਮਾਸਾ ਨਹੀਂ ਜੇ, ਉਦਾਂ ਹੀ ਤੀਰ ਤੁੱਕਾ ਚੱਲ ਗਿਆ ਤੇ ਚੱਲ ਗਿਆ। Guys, very nice guys.
ਚੱਲ ਹੀ ਗਿਆ ਫਿਰ ਵੀ।
ਲਿਆ ਲਿਆ ਲਿਆ।
ਗਾਇਸ, ਫੇਰ ਦੁਬਾਰਾ ਟਰਾਈ ਕਰਦੇ ਆ।
ਗਾਇਸ, ਮੈਂ ਉੱਪਰ ਚੜਨਾ ਹੀ ਪਾਉਂਦਾ, ਉਧਰ ਪਤਲੀ ਟਾਹਣੀ ਥੱਲੇ।
ਯਾਹੂ। ਗਾਇਸ, ਨਹੀਂ ਚੱਲਿਆ ਇਸ ਵਾਰ।
ਦੇਖ ਡੰਡਾ।
ਓ ਸ਼ਿਟ ਗਾਇਸ।
ਹੋ ਡੰਡਾ।
ਉੱਪਰ ਹੀ ਹੋਇਆ ਡੰਡਾ ਡੰਡਾ ਨਹੀਂ ਇਹ ਸੁੱਟ ਦੇ ਫੁੱਫੜੇ। ਓਏ ਡੰਡਾ ਨਹੀਂ ਆਏ, ਐਡਾ ਡੰਡਾ ਤੂੰ ਕਿੱਦਾਂ ਲਿਆਉਣਾ? ਤੇਰੇ ਕੋਲ ਕੁੱਤਾ ਵਾ।
ਨਹੀਂ ਆ ਇੰਨਾ ਕੁ ਤੋੜ ਕੇ।
ਇਹ ਅੰਬ ਏਡਾ ਵਾ
ਜਲਦੀ ਦੇ, ਮੈਂ ਲਾਵਾਂ ਫਿਰ ਉੱਪਰ।
ਆ ਤੇ ਐਵੇਂ ਘੁਮਾਈ ਜਾਂਦੀ ਗਾਈ। ਗਾਈ ਇਹ ਸਮਕ ਇਹਨੂੰ ਫਿਰਨੀ ਜੇ।
ਨਹੀਂ ਯਾਰ, ਦਾਦੀ ਕਰਾ।
ਗਾਇਸ, ਆਹ ਅੰਬੀ ਕਿੱਥੋਂ ਆਈ ਏ?
ਗਈ ਜੇ ਮੇਰੀ ਜੇਬ ਚ ਡਿੱਗੀ ਹੈ। ਆ।
ਇਸ
ਜੋ ਚੁੱਕੀ ਆ। ਫੜਾ।
ਪੱਕਿਆ ਬਣਾ ਕੇ ਕੀ ਸਟੈਂਡ ਜਿਹਾ
ਫੜਾ।
ਆ ਖਿੱਚੀ ਬਾਬਾ।
ਹਾਂਜੀ।
ਸੋ ਗਾਇਸ, ਇਸ ਟਾਈਮ ਸਾਰਾ ਸੁਨਸਾਨ ਪਿਆ ਏਰੀਆ, ਕੋਈ ਨਹੀਂ ਆ ਜਾ ਰਿਹਾ। ਸਗੋਂ ਹੁਣ ਇੱਕ ਐਕਟਿਵਾ ਆ ਗਈ ਜੇ, ਆਹ ਦੇਖ ਲਓ। ਅਸੀਂ ਬੁਰੇ ਕੰਮਾਂ ਦੇ ਨਾਲ ਨਾਲ ਇੱਕ ਬੰਦੇ ਦੀ ਮਦਦ ਵੀ ਕਰਤੀ ਜੇ। ਚੋਰੀ ਤੇ ਕਰਨੀ ਆ, ਪਰ ਸਾਡੇ ਦਿਲ ਬੜੇ ਸਾਫ਼ ਜੇ। ਚਲੋ ਓਕੇ ਗਾਇਸ, ਮਿਲਦੇ ਆ ਨੈਕਸਟ ਵਲੌਗ। ਬਹਿ ਬਹਿ ਜਾਓ, ਬਹਿ ਜਾਓ ਪੂਰੇ, ਬਹਿ ਜਾਓ, ਬਹਿ ਜਾਓ ਗਾਇਸ।
ਲੋ ਫਿਰ ਮੂੰਹ ਤੇਰਾ। ਚੱਲ ਫੜ ਤੂੰ ਅੰਬੀ ਫੜ।
ਗਾਇਸ, ਇਹਦੇ ਨਾਲ ਤੇ ਕੁੱਕ ਵੀ ਨਹੀਂ ਆ।
ਫੜ ਯਾਰ ਅੰਬੀ ਕਿੱਥੇ ਆ?
ਥੱਲੇ ਵੀ ਕਰੋ।
ਫੇਰ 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 ਹਾਂ ਫੜ
ਹੈਲੋ ਗਾਇਸ।
ਗਾਇਸ, ਚਾਰ ਹੋ ਗਈਆਂ ਜੇ।
ਹਾਂ ਫੜ
ਗਾਇਸ, ਚਾਰ ਹੋ ਗਈਆਂ ਜੇ।
ਨਹੀਂ ਗਾਇਸ, ਪੱਧਰੇ ਤੇ ਰੱਖ ਲਈਏ।
ਉਹ
ਪੱਦੇ ਦਾ
ਆਉਂਦੋ ਗਾਇਸ, ਨੀਚੇ ਆਉਂਦੋ।
ਖਿੱਚ ਹੋਰ, ਉੱਥੇ ਖਿੱਚ।
ਚੱਲ ਗਾਇਸ, ਥੋੜੇ ਥੱਲੇ।
ਬੈਗ ਲੱਗਣ ਦੀ ਮੇਰੀ। ਫੇਰ ਫੇਰ ਮਿੰਟ ਮਿੰਟ ਫੜ। ਹਾਂ।
ਚਲੋ ਗਾਇਸ, ਹੁਣ ਚਾਰਾਂ ਦਾ ਟਾਰਗੇਟ ਜਿਹਦੇ ਰੱਬ ਨੇ ਮੇਰੀ ਹਾਈਟ ਵੀ ਬੜੀ ਵਧਾਈ ਹੈ ਵੈਸੇ ਤੇ ਸੁੱਖ ਨਾਲ।
ਫੜ।
ਇਹ ਆਉਣ ਦੋ ਗਾਇਸ, ਹੁਣ ਝੁੰਗੇ ਦੇ ਦਰਸ਼ਨ ਕਰਾਉਣੇ ਜੇ ਤੁਹਾਨੂੰ, ਪਰ ਝੁੰਗਾ ਗਾਇਸ ਖਿੱਲਰ ਗਿਆ ਜੇ।
ਅਰੇ।
ਚੱਲ ਫੇਰ ਫੇਰ।
ਲਓ ਜੀ ਫਰੈਂਡਸ, ਸਾਡੀਆਂ ਅੰਬੀਆਂ ਵੇਖ ਲਓ।
ਗਾਇਸ, ਆ ਸਾਡੀ ਕੀਤੀ ਕਰਾਈ ਮਿਹਨਤ ਦਾ ਫਲ।
ਆ ਦੇਖੋ, ਆ ਦੇਖ, ਆ ਖਾ।
ਕਿਤੇ ਮਿਹਨਤ ਹਾਂ, ਚੱਲ ਚੱਲੇ।
ਗਾਇਸ, ਆ ਵੇਖ ਗਾਇਸ, ਸਾਡੀ ਮਿਹਨਤ ਜਾ ਕੇ ਇਹਨਾਂ ਦਾ ਬਣਾਵਾਂਗੇ ਚੂਰਮਾ।
ਹਾਂ ਫਰੈਂਡਸ, ਅਸੀਂ ਚੱਲੇ ਘਰ। ਘਰ ਦੇ ਵਿੱਚ ਜਾ ਕੇ ਚਟਨੀ ਇਹਦੀ ਕੁੱਟਾਂਗੇ, ਨਿੱਕੇ ਨਿੱਕੇ ਪੀਸ ਕਰਾਂਗੇ, ਲੂਣ ਮਿਰਚ ਮਸਾਲਾ ਪਾ ਕੇ ਫਿਰ ਖਾਵਾਂਗੇ।
ये देखो कितनी सारी अंबियां।
ਫਿਰ ਤੁਹਾਨੂੰ ਦੱਸਦੇ ਆ ਨਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਅੰਬੀਆਂ ਹੁੰਦੀਆਂ ਕੀ ਹਨਾ।
ਗਾਇਸ, ਆਪਨੇ ਤਾਂ ਕਭੀ ਦੇਖੀ ਨਹੀਂ ਹੋਗੀ।
ਆ ਲੋ ਗਾਇਸ, ਦੇਖੋ ਅੰਬੀਆਂ।
ਹਾਂ ਸਹੀ ਆ। ਮਿਲਦੇ ਆ ਫਰੈਂਡਸ ਤੁਹਾਨੂੰ ਹੁਣ ਘਰ ਜਾ ਕੇ। ਚੱਲ ਕਰ ਸਾ ਛੇਤੀ,
ਆ ਫੜੋ। ਚੱਲ ਜੀ, ਹੁਣ ਤੁਰਦੇ ਨਹੀਂ ਘਰ ਨੂੰ, ਮੋਟਰਸਾਈਕਲ ਮੋੜ ਲਿਆ।
ਚੱਲ ਚੱਲ।
ਆ ਯਾਰ, ਅੰਬੀਆਂ ਡਿੱਗੀ ਜਾਂਦੀਆਂ।
ਅੰਬੀਆਂ ਡਿੱਗਣ ਤੋਂ ਮੈਂ ਦੱਸਣਾ ਕੋਈ ਵੀ ਤੁਹਾਡਾ ਕੀ ਕਰ
ਬਣਾ ਦੇ ਇਹਨੂੰ ਸੀਕੇ ਕੈਲਵਿਨ ਦੀ ਕਮੀਜ਼ ਪੂਰੀ
ਸੀ ਕੀ ਕਹਿੰਦੇ ਮੈਂ ਦੇਖੀ ਬੰਦੀ ਕਮੀਜ਼।
ਕਿ ਵਰਸਾਚੀ ਦਾ ਬਣਾਉਣਾ ਵਾ।
ਇਹਨੂੰ ਪਾ ਹੁਣ ਮੂੰਹ 'ਚ।
ਹੁਣ ਬਣ ਗਿਆ ਐਲਵੀ ਦੀ ਮੂੰਹ ਚ ਭਲਾ ਐਲਵੀ ਬਣਾ ਲਾ।
ਉਹ ਵੀ ਪਾ ਦੇਂਗੇ, ਉਹ ਵੀ ਪਾ। ਹਾਂ ਠੀਕ ਆ, ਹੁਣ ਠੀਕ ਆ, ਹੁਣ ਲੱਗ ਰਿਹਾ ਹੁਣ ਤੇਰੇ ਢਿੱਡ ਦੀ
ਉਹ ਵੀ ਪਾ। ਦਿਖਾ ਇਹਨੂੰ, ਸਾਬਾਸ।
ਟੰਮੀ ਵੇਖ ਵੇਖ।
ਵੇਖੋ ਪੂਰਾ ਝੋਟਾ ਪਲਿਆ।
ਫਰੈਂਡਸ, ਪਹਿਲਾਂ ਹੀ ਅੰਬੀਆਂ ਧੋਵਾਂਗੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਧੋ, ਚੰਗੀ ਤਰ੍ਹਾਂ ਮਾਰ। ਹਾਂ ਸੋ ਫਰੈਂਡਸ, ਅਸੀਂ ਅੰਬੀਆਂ ਧੋ ਲੀਆਂ ਵਾ। ਮੈਡਮ ਵੀ ਖਾਣੀਆਂ? ਕਿੰਨੀਆਂ ਅੰਬੀਆਂ ਖਾਣੀਆਂ? ਬਸ ਦੋ ਹੀ ਪੱਕਾ?
ਗਰਮੀ ਦੀਆਂ ਛੁੱਟੀਆਂ ਦੇ ਵਿੱਚ ਉਹ ਪਿੰਡ ਨਾਨਕਾ ਮੇਰਾ, ਕਰਦਾ ਸੀ ਰੋਜ਼ ਉਡੀਕਾਂ ਨਾਨੀ ਦਾ ਥੱਕਿਆ ਚਿਹਰਾ, ਕਰਦਾ ਸੀ ਰੋਜ਼ ਉਡੀਕਾਂ ਨਾਨੀ ਦਾ ਥੱਕਿਆ ਚਿਹਰਾ, ਨਾਨੀ ਦਾ ਥੱਕਿਆ ਚਿਹਰਾ। ਨਾਲ ਰਾਤ ਨੂੰ ਸੀ।
It's vlog. Mm. It's one. It's one.
guys ਗਾਇਸ, ਲੂਣ ਵਾਲਾ ਮੱਗਾ ਵੇਖ ਲਓ।
ਜਗ੍ਹਾ ਕੱਢ।
Guys, ਬਸ ਸੀਟ ਨਹੀਂ ਮਿਲਦੀ। ਗਾਇਸ, ਉਧਰ ਹੋ ਜਾਓ, ਕਿਲੋ ਪਾਤਾ ਕਿਤੇ ਮਾਜੇ।
ਗਾਇਸ, ਉੱਤੇ ਮੈਂ ਕਾਲਾ ਨਮਕ ਭੂਰਦਾ।
ਸ਼ਾਬਾਸ਼ ਸਾਡੀ ਦੇ।
ਮਾਝੇ ਵਾਲੀ ਮੁੰਡੀ ਨੂੰ ਬੂਹਾ ਬੰਦ ਕਰੋ, ਬੂਹਾ ਬੰਦ ਕਰ।
ਮੇਰੇ ਸ਼ੀਸ਼ਾ ਵੱਜਣ ਦਿਆ ਵਾ ਇੱਥੋਂ, ਤੂੰ ਗੋਡਾ ਜਿਹਾ ਜਦੋਂ ਨਾਲ ਲਾਉਣਾ ਖੋਲ ਕੇ ਬਾਹਰ।
ਆਵੇ ਆ ਕਿੱਦਾਂ ਕੱਟੇ ਲੰਬੇ ਲੰਬੇ, ਵੇਖ ਤੇ ਕੋ ਕੱਟੇ ਨਹੀਂ ਜਾਂਦਿਆ।
ਗਾਇਸ,
ਗਾਇਸ, ਉਹਦੇ ਰੋਜ਼ ਦਾ ਕੰਮ ਗੰਡੇ ਕੱਟਣਾ।
ਆਵੇ ਆਵੇ
ਗਾਇਸ,
ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਮੇਰੇ ਆ ਵੱਜਣ ਦਿਆ ਸ਼ੀਸ਼ੇ 'ਚ ਜਦੋਂ ਤੂੰ ਉੱਥੇ ਗੋਡਾ ਮਾਰਦਾ ਵਾ।
ਆਉਂ ਕਰਕੇ।
ਕੱਟ।
ਇਹ ਤਾਂ ਗੋਡਾ ਵਿੱਚ ਕਰ ਲਾ।
ਆਹੋ, ਬੜੀ ਜ਼ੋਰ ਨਾਲ ਵੱਜਣ ਦਿਆ। ਮੇਰਾ ਕੀ ਸ਼ੀਸ਼ਾ ਟੁੱਟ ਜਾਣਾ, ਮੈਨੂੰ ਨਾ ਮੁੜ ਕੇ ਆਖਿਓ।
ਚੱਲ ਹੁਣ ਗਾਇਸ, ये देखो कितनी कितनी सुंदर सुंदर कट रही है मेरी बहन।
ਸ਼ੀਸ਼ਾ ਮਹਿੰਗਾ ਵੀ ਬੜਾ ਵਾ।
ਬਹਿਨ ਨਾਲ ਨਹੀਂ, ਇਹ ਭਈਆਂ ਦੀ ਕੁੜੀ। ਨਾ ਹਾਂ, ਕਿਹੜੀ ਜੀ।
ਬਸ ਅਲੀਸ਼ਾ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਅੰਬੀਆਂ ਕੱਟਣ ਲਈ। ਸੋ ਫਰੈਂਡਸ, ਅੰਬੀਆਂ ਸਾਡੀਆਂ ਕੱਟੇ ਗਈਆਂ, ਹੁਣ ਇਹਨਾਂ ਨੂੰ ਅਸੀਂ ਖਾਵਾਂਗੇ।
ਖਾਓ।
ਰੁਕ ਜਾਵੇ,
ਅਸੀਂ
ਦੇਖ ਸਕਦੇ ਤੁਸੀਂ।
ਗਾਇਸ, ਅਸੀਂ ਕੋਈ ਨਹੀਂ।